ਉੱਥੇ ਗਲਿਆਰਾ ਬਣਾਇਆ, ਇੰਨਾ ਖੂਬਸੂਰਤ ਬਣ ਗਿਆ ਚਮਕੌਰ ਸਾਹਿਬ, ਤੇ ਗੇਟ ਬਣ ਗਏ ਉੱਥੇ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੇ ਨਾਮ ਤੇ ਗੇਟ ਬਣੇ ਹੈ। ਪੂਰੇ ਸਿੱਖ ਇਤਿਹਾਸ ਨੂੰ ਫਿਲਮਾਉਣ ਵਾਲਾ ਮਿਊਜ਼ੀਅਮ ਤਿਆਰ ਕੀਤਾ ਹੈ। ਉੱਥੇ ਦੀਆਂ ਸਾਰੀਆਂ ਸੜਕਾਂ ਚੌੜੀਆਂ ਹੋ ਗਈਆਂ, ਬਹੁਤ ਵਧੀਆ ਡਿਵੈਲਪਮੈਂਟ ਹੋਈ ਹੈ। ਯੂਨੀਵਰਸਿਟੀ ਉੱਥੇ ਬਣ ਰਹੀ ਹੈ, ਉੱਥੇ ਦੋ ਆਈਟੀਆਈ ਕਾਲਜ ਬਣ ਰਹੇ ਹੈ, ਉੱਥੇ ਗਰਾਊਂਡ ਬਣੇ ਹੈ, ਉੱਥੇ ਸਕੂਲ, ਮਾਡਲ ਸਕੂਲ ਬਣਿਆ ਖਰੜ, ਜਿਹਦੇ ਵਿੱਚ 4700 ਬੱਚਾ ਪੜ੍ਹਦਾ ਹੈ। ਇਹ ਮੇਰਾ ਮਾਡਲ ਹੈ ਸਕੂਲਾਂ ਦਾ। ਉਹਦੇ ਤੇ ਹੁਣ ਇਸ ਪਾਰਟੀ ਨੇ ਜਾ ਕੇ ਸਕੂਲ ਆਫ ਐਮੀਨੈਂਸ ਲਗਾਤਾ, ਸਕੂਲ ਮੈਂ ਬਣਾਇਆ ਹੋਇਆ। ਕੰਮ ਕੀਤਾ ਖਰੜ ਦੇ ਚਮਕੌਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਖੋਲ੍ਹੀ, ਕਾਲਜ ਖੋਲ੍ਹੇ ਹੈ। ਸਾਨੂੰ ਪੜ੍ਹਾਈ ਦੀ ਲੋੜ ਹੈ, ਸਾਨੂੰ ਸਾਡੇ ਨੌਜਵਾਨਾਂ ਲਈ ਰੋਜ਼ਗਾਰ ਤੇ ਨੌਕਰੀਆਂ ਦੀ ਲੋੜ ਹੈ। ਆਟਾ ਦਾਲ ਤੇ ਸਾਡੀ ਜਾਂਦੇ ਹੈ, ਫਿਰ ਦੂਸਰੀ ਜਾਂਦੇ ਹੈ, ਫਿਰ ਤੀਸਰੀ ਚਲੇ ਜਾਂਦੇ, ਚੌਥੀ ਦਾ ਪਤਾ ਕੋਈ ਨਹੀਂ ਕਦ ਚਲੇ ਜਾਣ। ਇਹ ਹਾਲਾਤ ਸਾਡੇ ਐਮਪੀ ਲੈਵਲ ਦੇ ਤੇ ਐਮਐਲਏ ਲੈਵਲਾਂ ਦੇ ਲੀਡਰ ਦਾ ਹੈ, ਜਿਹੜੇ ਵਿਕਾਊ ਹੋ ਚੁੱਕੇ ਹੈ ਤੇ ਗੰਧਲਾ ਕਰਿਆ ਸਿਸਟਮ ਨੂੰ ਬੀਜੇਪੀ ਨੇ ਖਾਸ ਤੌਰ ਤੇ ਤੇ ਆਮ ਆਦਮੀ ਪਾਰਟੀ ਨੇ। ਲੋਕਾਂ ਦੇ ਇਖਲਾਕ ਨੂੰ ਤੁਸੀਂ ਲਾਲਚ ਆ ਡਰ ਦੇ ਕੇ ਬਦਲ ਰਹੇ ਹੋ। ਉਹਨਾਂ ਦਾ ਕੋਈ ਇਖਲਾਕ ਨਹੀਂ ਰਿਹਾ, ਜਿਹੜੇ ਵਿਕ ਰਹੇ ਹੈ ਵਾਰ-ਵਾਰ ਤੇ ਜਿਹੜੇ ਲਾਲਚ ਵਿੱਚ ਆ, ਡਰ ਵਿੱਚ ਆ ਕੇ ਪਾਰਟੀਆਂ ਬਦਲ ਰਹੇ ਹੈ, ਦਲ ਬਦਲੂ ਜਿਨ੍ਹਾਂ ਨੂੰ ਕਹਿੰਦੇ। ਹਰਿਆਣੇ ਵਿੱਚ ਇਹ ਬਦਨਾਮੀ ਹੋਈ ਸੀ, ਆਇਆ ਰਾਮ ਗਿਆ ਰਾਮ ਹੋ ਗਿਆ ਸੀ, ਲੇਕਿਨ ਇਹਨਾਂ ਨੇ ਪੰਜਾਬ ਨੂੰ ਬਦਨਾਮ ਕਰ ਦਿੱਤਾ। ਅੱਜ ਆਮ ਆਦਮੀ ਪਾਰਟੀ ਨੇ ਫਤਿਹਗੜ੍ਹ ਦਾ ਕੈਂਡੀਡੇਟ ਕਾਂਗਰਸ ਤੋਂ ਲਿਆ ਕੇ ਦਿੱਤਾ। ਅੱਜ ਆਮ ਆਦਮੀ ਪਾਰਟੀ ਨੇ ਹੁਸ਼ਿਆਰਪੁਰ ਦਾ ਕੈਂਡੀਡੇਟ ਦੂਸਰੀ ਪਾਰਟੀ ਤੋਂ ਲਿਆ ਕੇ ਦਿੱਤਾ ਹੈ। ਆਮ ਆਦਮੀ ਪਾਰਟੀ ਨੇ ਇੱਥੇ ਦਾ ਕੈਂਡੀਡੇਟ ਅਕਾਲੀ ਦਲ ਤੋਂ ਲਿਆ ਕੇ ਦਿੱਤਾ। ਕਿਉਂ ਬਈ? ਜਿਹੜੇ ਵਲੰਟੀਅਰਾਂ ਨੇ ਇਹਨਾਂ ਨੂੰ ਇਨਕਲਾਬੀ ਸਮਝ ਕੇ ਆਪਣੇ ਆਪ ਨੂੰ ਇਹਨਾਂ ਦੇ ਪਿੱਛੇ ਝੋਕਿਆ ਸੀ, ਇਹਨਾਂ ਦੀ ਬਦਲਾਅ ਲਿਆਉਣ ਦੀ ਜਿਹੜੀ ਨਾਅਰਾ ਸੀ, ਉਹ ਬਦਲਾਅ ਸਮਝ ਕੇ ਉਹਨਾਂ ਨੇ ਆਪਣੀਆਂ ਜਾਨਾਂ ਲਾਤੀਆਂ, ਆਪਣੇ ਘਰ ਵੇਚ ਕੇ ਲਗਾਤੇ ਪਾਰਟੀ ਤੇ। ਕਿਆ ਉਹਨਾਂ ਚੋਂ ਕੋਈ ਹੋਣਹਾਰ ਮੁੰਡਾ ਨਹੀਂ ਸੀ ਜਿਸ ਨੂੰ ਜਲੰਧਰ ਦੀ, ਹੁਸ਼ਿਆਰਪੁਰ ਦੀ ਜਾਂ ਫਤਿਹਗੜ੍ਹ ਸਾਹਿਬ ਦੀ ਟਿਕਟ ਦਿੱਤੀ ਜਾਂਦੀ? ਕਿਉਂ ਬਾਹਰ ਦੇ ਬੰਦੇ ਲਿਆ ਕੇ ਦੂਸਰੀ ਪਾਰਟੀਆਂ ਦੇ ਖਰੀਦ ਕੇ ਜਾਂ ਉਹਨਾਂ ਨੂੰ ਡਰ ਕੇ ਟਿਕਟਾਂ ਦਿੱਤੀਆਂ ਜਾਂਦੀਆਂ? ਵਲੰਟੀਅਰ ਕਿੱਥੇ ਜਾਵੇ?
ਚੰਨੀ ਸਾਹਿਬ, ਵਜ੍ਹਾ ਕੀ ਸਮਝਦੇ ਹੋ ਕਿ 760 ਦਿਨ ਦੀ ਸਰਕਾਰ ਹੈ, ਵਜ੍ਹਾ ਕੀ ਸਮਝਦੇ ਹੋ ਕਿ
ਗੱਲਾਂ ਕਰ ਲੈਣ, ਉਸ ਤੋਂ ਬਾਅਦ ਮੈਂ ਤੁਹਾਨੂੰ ਕਰ ਦੂੰ। ਸੋ ਮੈਂ ਇਹ ਗੱਲਾਂ ਤੁਹਾਡੇ ਰਾਹੀਂ ਲੋਕਾਂ 'ਚ ਲਿਆਉਣਾ ਚਾਹੁੰਦਾ ਕਿ ਇਹ ਜਿਹੜੇ ਦਲ ਬਦਲੂ ਔਰ ਇਖਲਾਕ ਤੋਂ ਗਿਰੇ ਵਿਕਾਊ, ਜਿਹੜੇ ਉਹਨੂੰ ਪਿੱਠ ਦਿਖਾ ਕੇ ਜਾਂਦੇ, ਜਿਹੜੇ ਉਹਨੂੰ ਧੋਖਾ ਦੇ ਕੇ ਜਾਂਦੇ। ਸੋ ਇੱਕ ਤਾਂ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਹੈ, ਦੂਸਰਾ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਕਿ ਡਿਵੈਲਪਮੈਂਟ ਪੱਖੋਂ ਜਲੰਧਰ ਦੀ ਗੱਲ ਕਰਨੀ ਹੈ। ਅੱਜ ਹਾਲਾਤ ਜਲੰਧਰ ਦੇ ਵਿੱਚ ਇਹ ਹੈ, ਨਾਲ ਇੱਥੇ ਜੂਏ ਦੇ ਅੱਡੇ ਚੱਲਦੇ ਹੈ, ਨਾਲ ਨਾਲ ਇੱਥੇ ਨਸ਼ੇ ਵਿਕਦੇ ਤੇ ਉਹਨੂੰ ਚਲਾਉਂਦੇ ਹੈ ਇੱਥੋਂ ਦੇ ਲੀਡਰ। ਉਹਨਾਂ ਦੀਆਂ ਲੜਾਈਆਂ ਵੀ ਨਸ਼ਿਆਂ ਪਿੱਛੇ ਚਲਾਉਣ ਪਿੱਛੇ ਹੁੰਦੀਆਂ ਤੇ ਸੱਟੇ ਦੇ ਬਾਜ਼ਾਰ ਚਲਾਉਣ ਪਿੱਛੇ ਹੁੰਦੇ ਤੇ ਮਾਫੀਆ ਪਿੱਛੇ ਹੁੰਦੀਆਂ ਤੇ ਸਮਝੌਤੇ ਵੀ ਇਸੇ ਕਰਕੇ ਹੁੰਦੇ, ਇੱਕ ਦੂਸਰੀ ਪਾਰਟੀ ਨੂੰ ਛੱਡ ਕੇ ਵੀ ਇਸ ਕਰਕੇ ਜਾਂਦੇ ਕਿ ਕਿਸੇ ਨੂੰ ਨਸ਼ਿਆਂ ਵਿੱਚ ਫੜ ਲਿਆ, ਕਿਸੇ ਨੂੰ ਸੱਟੇ ਵਿੱਚ ਫੜਿਆ ਹੋਇਆ ਸਰਕਾਰਾਂ ਨੇ ਤੇ ਉਹ ਦਬਾ ਕੇ ਉਹਨਾਂ ਨੂੰ ਇੱਧਰ ਉੱਧਰ ਘੁਮਾਈ ਜਾਂਦੇ। ਜਿਸ ਤਰ੍ਹਾਂ ਚਿੜੀ ਹੁੰਦੀ ਹੈ, ਸ਼ਟਲ ਹੁੰਦੀ ਹੈ, ਉਸ ਤਰ੍ਹਾਂ ਕਦੇ ਇੱਧਰ ਗੇਰ ਲੈਂਦੇ ਇਹਨਾਂ ਨੂੰ, ਕਦੇ ਇੱਧਰ ਗੇਰ ਲੈਂਦੇ। ਲੇਕਿਨ ਮੈਂ ਇੱਥੇ ਚਮਕੌਰ ਸਾਹਿਬ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਸ਼ਹੀਦ ਸਿੰਘ ਜਿਨ੍ਹਾਂ ਨੂੰ ਮੈਂ ਮੰਨਦਾ ਉੱਥੇ, ਮੈਂ ਉਹਨਾਂ ਦਾ ਅੱਜ ਆਸ਼ੀਰਵਾਦ ਲੈ ਕੇ ਆਇਆ ਇੱਥੇ, ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਲੈ ਕੇ ਆਇਆ ਕਿ ਮੈਨੂੰ ਸ਼ਕਤੀ ਦਿਓ ਕਿ ਮੈਂ ਜਲੰਧਰ ਦੀ ਸੇਵਾ ਕਰ ਸਕਾਂ ਔਰ ਇੱਥੇ ਮੈਨੂੰ ਸੇਵਾ ਦਾ ਮੌਕਾ ਮਿਲੇ। ਤੇ ਮੈਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਮੈਂ ਸੁਦਾਮਾ ਬਣ ਕੇ ਆਇਆ, ਤੁਸੀਂ ਮੇਰੇ ਸ਼੍ਰੀ ਕ੍ਰਿਸ਼ਨ ਹੋ, ਮੈਨੂੰ ਕ੍ਰਿਸ਼ਨ ਬਣ ਕੇ ਸੰਭਾਲੋ। ਮੈਂ ਸੇਵਕ ਬਣ ਕੇ ਆਇਆ, ਤੁਸੀਂ ਮੇਰੇ ਮਾਲਕ ਹੋ, ਤੁਸੀਂ ਮੈਨੂੰ ਮਾਲਕ ਬਣ ਕੇ ਸੰਭਾਲੋ। ਮੈਂ ਤੁਹਾਡਾ ਸੇਵਾਦਾਰ ਬਣਨ ਵਾਸਤੇ ਆਇਆ ਤੇ ਸੇਵਾ ਕਰਾਂਗਾ। ਜਲੰਧਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਦੂਸਰੀ ਰਾਜਧਾਨੀ ਬਣੇਗਾ। ਇੱਥੋਂ ਵੀ ਫੈਸਲੇ ਹੋਇਆ ਕਰਨਗੇ ਜਲੰਧਰ ਦੇ ਨਾਲ ਨਾਲ, ਜਲੰਧਰ ਤੋਂ ਵੀ ਇਸ ਤਰ੍ਹਾਂ ਦੀ ਇਹਦੀ ਡਿਵੈਲਪਮੈਂਟ ਕਰਾਂਗੇ ਤੇ ਇਸ ਤਰੀਕੇ ਦੇ ਨਾਲ ਇੰਡਸਟਰੀ ਵਧਾਵਾਂਗੇ। ਜਿਸ ਤਰ੍ਹਾਂ ਪਹਿਲਾਂ ਫੁੱਟਬਾਲ ਫੀਫਾ ਦੀ ਇੱਥੇ ਤੋਂ ਚਮੜ ਕੇ ਜਾਂਦੀ ਸੀ, ਉਹ ਚੀਜ਼ਾਂ ਦੁਬਾਰੇ ਆਉਣਗੀਆਂ ਤੇ ਇਹ ਇੰਡਸਟਰੀ ਦੁਬਾਰੇ ਵਧੇਗੀ। ਇੱਥੇ ਦੀ ਬਹੁਤ ਸਕੋਪ ਹੈ ਇੱਥੇ ਵਾਸਤੇ, ਜਿਹੜਾ ਕਿ ਮੈਂ ਅੱਗੇ ਹੋ ਕੇ ਕਰਾਂਗਾ। ਤੇ ਇਹ ਨਹੀਂ ਹੈ ਕਿ ਅੱਜ ਆਮ ਆਦਮੀ ਪਾਰਟੀ ਦਾ ਇੱਥੇ ਦਾ ਹੀ ਲੀਡਰ ਹੈਗਾ ਜਿਹੜਾ ਲੋਕਲ ਬਾਡੀਜ਼ ਮਿਨਿਸਟਰ ਹੈ, ਲੇਕਿਨ ਝਾੜੂ ਵਾਲਿਆਂ ਤੇ ਝਾੜੂ ਵੀ ਨਹੀਂ ਮਰਵਾ ਹੁੰਦਾ। ਇੱਥੇ ਗੰਦਗੀ ਪਈ ਹੈ ਸਾਰੇ ਪਾਸੇ, ਸੜਕਾਂ ਟੁੱਟੀਆਂ ਪਈਆਂ ਜਲੰਧਰ ਦੀਆਂ, ਕੋਈ ਲਾਅ ਐਂਡ ਆਰਡਰ ਨਹੀਂ, ਕੋਈ ਲੋਕਾਂ ਵਾਸਤੇ ਰੋਜ਼ਗਾਰ ਦੇ ਸਾਧਨ ਨਹੀਂ। ਇੱਥੇ ਮੈਂ ਇੱਕ ਜ਼ਬਰਦਸਤ ਯੂਨੀਵਰਸਿਟੀ ਲੈ ਕੇ ਆਣੀ ਹੈ। ਹਾਲਾਂਕਿ ਪੀਟੀਯੂ ਇੱਥੋਂ ਦੂਰ ਹੈ, ਉਹ ਟੈਕਨੀਕਲੀ ਪੜ੍ਹਾਈ ਦਿੰਦੀ ਹੈ ਇਕੱਲੀ, ਲੇਕਿਨ ਇੱਥੇ ਇੱਕ ਯੂਨੀਵਰਸਿਟੀ ਚਾਹੀਦੀ ਹੈ ਜਿਹਦੇ ਨਾਲ ਮੈਂ ਆਪਣੇ ਨੌਜਵਾਨਾਂ ਨੂੰ ਅੱਛੀ ਐਜੂਕੇਸ਼ਨ ਦੇ ਸਕਾਂ, ਉਹਨਾਂ ਦੀ ਇੰਪਲੋਇਬਿਲਟੀ ਹੋਵੇ, ਜਿਹਦੇ ਨਾਲ ਜਿਹੜੇ ਕਿ ਉਹ ਆਪਣੀ ਜ਼ਿੰਦਗੀ 'ਚ ਅੱਛੀ ਤਰੱਕੀ ਕਰ ਸਕਣ, ਉਹ ਆਪ ਕਮਾਉਣ ਵਾਲੇ ਹੋਣ। ਤੇ ਨਾਲ ਨਾਲ ਇੱਕ ਸ਼ਾਨਦਾਰ ਹਸਪੀਟਲ ਇੱਥੇ ਪੀਜੀਆਈ ਲੈਵਲ ਦਾ ਚਾਹੀਦਾ, ਜਿਹਦੀ ਜ਼ਰੂਰਤ ਹੈ, ਤਾਂ ਕਿ ਗਰੀਬ ਆਦਮੀ ਸਰਕਾਰੀ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਾ ਸਕੇ, ਜਿਹੜਾ ਕਿ ਇੱਥੇ ਵਾਂਝਾ ਰੱਖਿਆ ਹੋਇਆ। ਮੈਂ ਕਾਲਜ ਇੱਥੇ ਦਿੱਤਾ ਸੀ ਆਦਮਪੁਰ ਦੇ ਵਿੱਚ, ਜਦੋਂ ਮੈਂ 3 ਮਹੀਨੇ ਮੁੱਖ ਮੰਤਰੀ ਰਿਹਾ, ਲੇਕਿਨ ਅੱਜ ਤੱਕ ਇਹਨਾਂ ਨੇ ਸਿਰੇ ਨਹੀਂ ਚੜਾਇਆ, ਉਹ ਬਣਿਆ ਨਹੀਂ ਪੂਰਾ। ਇਸੇ ਤਰ੍ਹਾਂ ਇਹ ਇੱਕ ਵੀ ਕੰਮ ਨਹੀਂ ਗਿਣਾ ਸਕਦੇ ਜਿਹੜਾ ਇਹਨਾਂ ਨੇ ਕੀਤਾ। ਮੈਂ ਤੁਹਾਨੂੰ ਦੱਸਦਾ ਕਿ ਮੈਂ ਬੱਲਾ ਡੇਰੇ ਦੇ ਵਿੱਚ ਗੁਰੂ ਰਵਿਦਾਸ ਦੀ ਬਾਣੀ ਦਾ ਅਧਿਐਨ ਸੈਂਟਰ ਬਣਾਉਣ ਵਾਸਤੇ 100 ਕਰੋੜ ਰੁਪਈਆ ਪਾਸ ਕਰਕੇ ਕੈਬਨਿਟ 'ਚ 25 ਕਰੋੜ ਦਾ ਚੈੱਕ ਦੇ ਕੇ ਗਿਆ, ਇਹਨਾਂ ਦੇ ਖਾਤੇ ਵਿੱਚ ਆ ਗਿਆ। ਬਾਅਦ ਦੇ ਵਿੱਚ ਇਹ ਸਰਕਾਰ ਨੇ ਵਾਪਸ ਲੈ ਲਿਆ। ਫੇਰ ਵੋਟਾਂ ਆ ਗਈਆਂ, ਫੇਰ ਮੁੱਖ ਮੰਤਰੀ ਜੀ ਉੱਥੇ ਇੱਕ ਚੈੱਕ ਲੈ ਕੇ ਪਹੁੰਚ ਗਏ ਵੀ ਲਓ ਜੀ, ਅਸੀਂ ਦੇ ਦਿੰਦੇ ਹਾਂ। 11 ਮਹੀਨੇ ਵੋਟਾਂ ਪਈਆਂ ਨੂੰ ਹੋ ਗਿਆ, ਅੱਜ ਤੱਕ 1 ਰੁਪਈਆ ਉਹਦੇ ਚੋਂ ਕਢਾਇਆ ਨਹੀਂ, ਕੋਈ ਕੁਛ ਨਹੀਂ ਕੀਤਾ, ਸਾਰੇ ਲਾਰੇ ਦੇ ਰਹੇ। ਸਾਨੂੰ ਇੱਥੇ ਲੋਕਾਂ ਨੂੰ ਵੀ ਕਿਹਾ ਗਿਆ ਵੋਟਾਂ ਵਿੱਚ ਕਿ ਜੀ ਡਿਪਟੀ ਸੀਐਮ ਦਲਿਤ ਬਣਾਵਾਂਗੇ, ਲੇਕਿਨ ਅੱਜ 2 ਸਾਲ ਸਰਕਾਰ ਦੇ ਪੂਰੇ ਹੋ ਚੁੱਕੇ ਹੈ। ਜਦੋਂ ਵੋਟਾਂ ਆਈਆਂ ਸੀ, ਦੁਬਾਰੇ ਬਾਈ ਇਲੈਕਸ਼ਨ ਹੋਇਆ ਇੱਥੇ, ਮੁੱਖ ਮੰਤਰੀ ਨੇ ਫਿਰ ਐਲਾਨ ਕਰਿਆ ਕੇਜਰੀਵਾਲ ਨੇ ਆ ਕੇ ਕਿ ਜੀ ਇੱਥੇ ਡਿਪਟੀ ਸੀਐਮ ਦਲਿਤ ਵਰਗ ਦਾ ਬਣੇਗਾ। ਅੱਜ ਉਸ ਗੱਲ ਨੂੰ ਵੀ 10 ਮਹੀਨੇ ਹੋ ਚੁੱਕੇ ਹੈ, ਕੋਈ ਦਲਿਤ ਮੁੱਖ ਮੰਤਰੀ ਨਹੀਂ ਬਣਿਆ, ਕੋਈ ਸੁਣਵਾਈ ਨਹੀਂ ਹੈ ਦਲਿਤਾਂ ਦੀ ਇਸ ਸਰਕਾਰ ਦੇ ਵਿੱਚ, ਕੋਈ ਕੁਝ ਨਹੀਂ ਹੈ, ਬਲਕਿ ਲਤਾੜਿਆ ਜਾ ਰਿਹਾ ਹੈ, ਸ਼ਰਾਬ ਗੰਦੀ ਪਿਲਾ ਕੇ ਮਾਰਿਆ ਜਾ ਰਿਹਾ ਉਹਨਾਂ ਨੂੰ। 21 ਬੰਦੇ ਮਰ ਗਏ ਹੈ ਗੰਦੀ ਸ਼ਰਾਬ ਪੀ ਕੇ, ਜਿਹੜੀ ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਪਾ ਕੇ ਲੋਕਾਂ ਨੂੰ ਦਿੱਤੀ, ਔਰ ਉਹਨਾਂ ਦੀ ਸੁਣਵਾਈ ਕੋਈ ਨਹੀਂ। ਕਿੰਨੇ ਹੀ ਬੰਦੇ ਅੰਨ੍ਹੇ ਹੋ ਚੁੱਕੇ ਹੈ। ਐਸਸੀ ਸਕਾਲਰਸ਼ਿਪ ਕੇਂਦਰ ਨੇ ਵੀ ਬੰਦ ਕਰਤਾ ਤੇ ਇਹਨਾਂ ਨੇ ਵੀ ਬੰਦ ਕਰਤਾ ਤੇ 60-40 ਦੀ ਰੇਸ਼ੋ ਕਰਤੀ। ਪਹਿਲਾਂ ਪੂਰਾ ਆਉਂਦਾ ਸੀ, ਲੇਕਿਨ ਕੇਂਦਰ ਸਰਕਾਰ ਨੇ 60-40 ਦੀ ਰੇਸ਼ੋ ਕਰਤੀ। 40% ਜਿਹੜਾ ਪੰਜਾਬ ਦੀ ਸਰਕਾਰ ਦਾ, ਉਹ ਪੰਜਾਬ ਸਰਕਾਰ ਦੇ ਨਹੀਂ ਰਹੀ। 2 ਸਾਲ ਤੋਂ ਇੱਕ ਪੈਸਾ ਨਹੀਂ ਦਿੱਤਾ ਐਸਸੀ ਸਕਾਲਰਸ਼ਿਪ ਦੇ ਵਿੱਚ। ਇਸ ਦੇ ਨਾਲ ਨਾਲ ਦਲਿਤ ਵਰਗ ਨੂੰ, ਪਿਛੜੇ ਵਰਗ ਨੂੰ ਹਰ ਤਰ੍ਹਾਂ ਪਿੱਛੇ ਘੜੀਸਿਆ ਜਾ ਰਿਹਾ ਹੈ। ਇੱਥੇ ਤੱਕ ਕਿ ਕੱਲ੍ਹ ਇਹਨਾਂ ਦੇ ਇੱਕ ਮੰਤਰੀ ਨੇ ਪਰਸੋਂ ਇਹ ਕਹਿਤਾ ਕਿ ਜੀ ਮੈਂ ਕੋਈ ਗੁੱਲੀ ਘੜ ਨਹੀਂ ਹੈ, ਮੈਂ ਕੋਈ ਸੁਨਿਆਰਾ ਨਹੀਂ ਹੈ। ਉਹ ਭਾਈ, ਐਵੇਂ ਪੰਗਾ ਨਾ ਲੈ ਬੈਠੀਂ, ਤੈਨੂੰ ਗੁੱਲੀ ਵਾਂਗੂ ਘੜ ਦੇਣਗੇ ਇਹ, ਜਿਨ੍ਹਾਂ ਨੂੰ ਤੂੰ ਗੁੱਲੀ ਘੜ ਕਹਿ ਰਿਹਾ। ਜਿਹੜੇ ਸੁਨਿਆਰਿਆਂ ਨੂੰ ਤੂੰ ਕਹਿ ਰਿਹਾ ਨਾ, ਉਹ ਸਰਾਫ ਸੋਨੇ ਦੇ ਗਹਿਣੇ ਬਣਾਉਂਦੇ ਆ ਔਰ ਉਹਦੇ 'ਚ ਨਗ ਜੜਦੇ। ਤੇਰੇ ਜਿਹੜੇ ਐਸੇ ਕੋਕੇ ਜੜਨਗੇ ਨਾ, ਜਿਹੜੇ ਤੂੰ ਯਾਦ ਰੱਖੇਂਗਾ, ਨਾਲੇ ਤੇਰੀ ਪਾਰਟੀ ਯਾਦ ਰੱਖੇਗੀ। ਇਹ ਕੋਈ ਗੱਲ ਹੈ ਪਿਛੜੇ ਵਰਗ ਨੂੰ ਇਸ ਤਰ੍ਹਾਂ ਕਹਿਣਾ ਕਿ ਮੈਂ ਕੋਈ ਸੁਨਿਆਰਾ ਨਹੀਂ, ਮੈਂ ਕੋਈ ਗੁੱਲੀ ਘੜ ਨਹੀਂ ਹੈ? ਤੁਸੀਂ ਬਹੁਤ ਬੜੇ ਪੀਰਜ਼ਾਦੇ ਹੋ ਬਈ। ਇਹ ਕਾਹਤੇ ਹੋ ਗਈ ਇਹ ਗੱਲ ਪੰਜਾਬ ਦੇ ਵਿੱਚ? ਪੰਜਾਬ ਦੇ ਲੋਕ ਤਾਂ ਵਿਸ਼ਾਲ ਹਿਰਦਾ ਰੱਖਦੇ ਆ, ਦੂਸਰਿਆਂ ਨੂੰ ਜੱਫੀਆਂ ਪਾਉਂਦੇ, ਸਭ ਕੁਝ ਕਰਦੇ ਆ, ਲੇਕਿਨ ਇਹਨਾਂ ਦੀ ਇੱਥੇ ਤੱਕ ਮਾਨਸਿਕਤਾ ਗਿਰ ਗਈ ਹੈ ਕਿ ਇੱਕ ਇਹਨਾਂ ਦੇ ਆਪਣੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਨੇ ਕਹਿਤਾ ਕਿ ਜੀ ਡਿਪਟੀ ਸੀਐਮ ਲਗਾਓ, ਉਹਦੀਆਂ ਸਾਰੀਆਂ ਪਾਵਰਾਂ ਵਾਪਸ ਲੈ ਲਈਆਂ, ਉਹਨੂੰ ਪੁੱਛਦਾ ਹੀ ਕੋਈ ਨਹੀਂ ਆ ਉਹ। ਇਸ ਕਰਕੇ ਸਿਰਫ ਕਿ ਇਹਨੇ ਲੈਣਾ ਔਰਤਾਂ ਵਾਸਤੇ, ਬੀਬੀਆਂ ਵਾਸਤੇ, ਮਾਵਾਂ ਵਾਸਤੇ ਇਹਨਾਂ ਨੇ 1000 ਰੁਪਈਆ ਅਨਾਉਂਸ ਕੀਤਾ ਸੀ। ਅੱਜ ਉਹ ਉਡੀਕੀ ਜਾ ਰਹੀਆਂ ਨੇ। ਇਹਨਾਂ ਵਾਲਾ ਝਾੜੂ ਹੱਥ ਚੱਕੀ ਖੜੀਆਂ ਹੀ, ਮਰ ਜਾਣੇ ਉਹ, ਆਜੋ ਪਿੰਡ ਦੇ ਵਿੱਚ, ਅਸੀਂ ਤੁਹਾਨੂੰ ਪੁੱਛਾਂਗੇ ਵੀ 1000 ਰੁਪਈਆ ਕਿੱਥੇ ਹੈ।
ਕੋਈ ਇਸ ਸਾਲ ਦੇ ਬਜਟ ਵਿੱਚ ਵੀ, ਲੇਕਿਨ ਇਹਨਾਂ ਨੇ ਕੁਝ ਨਹੀਂ ਕੀਤਾ। ਮੈਂ ਗੀਤਾ ਅਧਿਐਨ ਤੇ ਰਮਾਇਣ ਅਧਿਐਨ ਸੈਂਟਰ ਖੋਲ੍ਹਣ ਵਾਸਤੇ ਕੈਬਨਿਟ 'ਚ ਪਾਸ ਕੀਤੇ ਸੀ, ਇਹਨਾਂ ਨੇ ਕੁਝ ਨਹੀਂ ਕੀਤਾ। 10 ਕਰੋੜ ਰੁਪਈਆ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਦਿੱਤਾ ਸੀ ਫਗਵਾੜੇ ਦੇ ਵਿੱਚ, ਅਜੇ ਤੱਕ ਪੂਰਾ ਨਹੀਂ ਲੱਗਿਆ, ਕੁਝ ਲੱਗੇ। ਜਲੰਧਰ ਨੂੰ ਇਹਨਾਂ ਨੇ ਪਿਛਲੇ 2 ਸਾਲਾਂ 'ਚ ਕਿਆ ਦਿੱਤਾ, ਮੈਨੂੰ ਉਸ ਦਾ ਕੋਈ ਵੇਰਵਾ ਦੇਣ। 1 ਰੁਪਈਆ ਨਹੀਂ ਦਿੱਤਾ ਜਲੰਧਰ ਦੇ ਵਾਸਤੇ, ਇੱਕ ਕੋਈ ਕਾਲਜ ਨਹੀਂ ਦਿੱਤਾ, ਕੋਈ ਹਸਪਤਾਲ ਨਹੀਂ ਦਿੱਤਾ, ਕੋਈ ਕੰਮ ਨਹੀਂ ਕਰਿਆ, ਗੰਦਗੀ ਦੇ ਢੇਰ ਹੈ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ ਨੂੰ, ਤੁਸੀਂ ਕੀਤਾ ਕਿਆ ਹੈ? ਤੁਗਲਕ ਬਾਗ ਦੇ ਵਿੱਚ, ਦਿੱਲੀ ਦੇ ਵਿੱਚ ਰਵਿਦਾਸ ਜੀ ਦਾ ਇੱਕ ਮੰਦਿਰ ਸੀ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਢਾਇਆ ਤੇ ਅੱਜ ਤੱਕ ਦੁਬਾਰੇ ਨਹੀਂ ਬਣਾਇਆ। ਪੁੱਛਣਾ ਚਾਹੁੰਦਾ ਮੁੱਖ ਮੰਤਰੀ ਨੂੰ, ਕੇਜਰੀਵਾਲ ਜੀ ਤਾਂ ਹੁਣ ਚਲੇ ਗਏ ਅੰਦਰ, ਔਰ ਗਏ ਵੀ ਹਜ਼ਾਰਾਂ ਕਰੋੜ ਦੇ ਘੁਟਾਲੇ ਵਿੱਚ ਹੈ। ਸੇਮ ਘੁਟਾਲਾ ਪੰਜਾਬ ਵਿੱਚ ਵੀ ਹੋਇਆ ਹੈ ਔਰ ਉਹਦੇ ਨਾਲੋਂ ਡਬਲ ਹੋਇਆ ਹੈ। ਇਹਨਾਂ ਨੂੰ ਅਜੇ ਤੱਕ ਬੀਜੇਪੀ ਪੁੱਛ ਨਹੀਂ ਰਹੀ ਜੀ ਦੀ ਸਰਕਾਰ, ਕਿਉਂ ਜੀ ਇਹਨਾਂ ਨਾਲ ਕਿਆ ਮਿਲੀ ਭੁਗਤ ਹੈ? ਮੁੱਖ ਮੰਤਰੀ ਔਰ ਕੇਂਦਰ ਸਰਕਾਰ ਦੀ ਕਿਆ ਮਿਲੀ ਭੁਗਤ ਹੈ, ਜਿਹਦੇ ਕਰਕੇ ਉਹ ਮਿਲੀ ਭੁਗਤ ਕਰਕੇ ਕਿਸਾਨਾਂ ਦੇ ਡਾਂਗਾਂ ਚੱਲਦੀਆਂ, ਗੋਲੀਆਂ ਚੱਲਦੀਆਂ, ਕੋਈ ਪਰਚਾ ਨਹੀਂ ਹੁੰਦਾ। ਕਿਸਾਨਾਂ ਤੇ ਹਰਿਆਣੇ ਸਰਕਾਰ ਨੇ ਗੋਲੀਆਂ ਚਲਾਈਆਂ, ਬੰਬ ਚਲਾਏ ਹੈ, ਸਾਡਾ ਨੌਜਵਾਨ ਮਾਰਿਆ ਗਿਆ, ਲੇਕਿਨ ਸਾਡੇ ਮੁੱਖ ਮੰਤਰੀ ਦੀ ਮਿਲੀ ਭੁਗਤ ਕਰਕੇ ਅੱਜ ਤੱਕ ਪਰਚਾ ਕੋਈ ਨਹੀਂ ਹੋਇਆ ਤੇ ਨਾ ਹੀ ਉਹਨੂੰ ਫੜਿਆ ਕਿਸੇ ਨੂੰ, ਨਾ ਹੀ ਕੋਈ ਗੱਲ ਹੋਈ, ਨਾ ਹੀ ਕਿਸੇ ਦੀ ਅਰੈਸਟ ਪਾਈ, ਨਾ ਹੀ ਕਿਸੇ ਦਾ ਨਾਮ ਦੱਸਿਆ ਵੀ ਉਹ ਸਾਹਮਣੇ ਪੁਲਿਸ ਵਾਲਾ ਖੜਾ ਸੀ ਜਿਹਨੇ ਮਾਰੀ ਹੈ। ਜਦ ਬਰਗਾੜੀ ਕਾਂਡ ਹੋਇਆ ਤਾਂ ਕਹਿੰਦੇ ਜੀ ਮੁੱਖ ਮੰਤਰੀ ਦਾ ਨਾਮ ਵਿੱਚ ਆਉਣਾ ਚਾਹੀਦਾ, ਇਸੇ ਮੁੱਖ ਮੰਤਰੀ ਨੇ ਪਾਇਆ। ਫਿਰ ਇਸ ਕਾਂਡ ਦੇ ਵਿੱਚ ਕਿਉਂ ਨਹੀਂ ਉੱਥੇ ਦੇ ਮੁੱਖ ਮੰਤਰੀ ਦਾ ਤੇ ਫਿਰ ਹੋਮ ਮਿਨਿਸਟਰ ਦਾ ਨਾਮ ਆ ਰਿਹਾ, ਜਿਨ੍ਹਾਂ ਨੇ ਗੋਲੀਆਂ ਚਲਾਈਆਂ? ਇਹ ਵੀ ਸੇਮ ਕਾਂਡ ਹੈ। ਸਾਡੇ ਬੰਦਿਆਂ ਨੇ ਤਾਂ ਜੀ, ਕਿਸਾਨਾਂ ਨੇ ਤਾਂ ਡਲਾ ਵੀ ਨਹੀਂ ਮਾਰਿਆ, ਪਰ ਉਹਨਾਂ ਦੇ ਗੋਲੀਆਂ ਵੱਜੀਆਂ, ਉਹਨਾਂ ਦੇ ਬੰਦੇ ਮਾਰੇ ਗਏ। ਕਿਉਂ ਹੋ ਰਿਹਾ ਹੈ ਡਬਲ ਪੈਮਾਨੇ? ਕਿਉਂ ਹੈ? ਕਿਉਂ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੁੰਦਾ? ਕਿਉਂ ਰੋਜ਼ ਫਿਰੌਤੀਆਂ ਆਉਂਦੀਆਂ? ਸਾਬਕਾ ਸੀਐਮ ਨੂੰ ਟੈਲੀਫੋਨ ਆ ਜਾਂਦਾ ਪੈਸੇ ਮੰਗਣ ਦਾ, ਮੈਨੂੰ ਆਇਆ ਹੈ। ਕੋਈ ਹੋਰ ਹੀ ਬੰਦਾ ਫੜ ਲਿਆ ਜਾਂਦਾ ਜਿਹਨੇ ਮੈਨੂੰ ਧਮਕੀ ਨਹੀਂ ਦਿੱਤੀ। ਜੇ ਇੱਕ ਸਾਬਕਾ ਮੁੱਖ ਮੰਤਰੀ ਨੂੰ ਫਿਰੌਤੀ ਦੀ ਧਮਕੀ ਆ ਸਕਦੀ ਹੈ ਤਾਂ ਆਮ ਲੋਕਾਂ ਦਾ ਕੀ ਹਾਲ ਹੈ, ਇਹ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ। ਸੋ ਮੇਰਾ ਬੇਨਤੀ ਹੈ ਕਿ 200 ਯੂਨਿਟ ਪਹਿਲੇ ਹੀ ਮਾਫ ਸੀ, ਇਹਨਾਂ ਨੇ 100 ਕਰਕੇ ਨਾਲ ਇਹ ਲਾਤਾ ਕਿ 301 ਹੋ ਗਿਆ ਤਾਂ ਸਾਰੇ ਖਤਮ। ਕਿਉਂ ਬਈ? ਉਹ ਅਗਲੇ ਦਾ 200 ਵੀ ਚਲੇ ਜਾਂਦਾ ਹੈ। ਉਹਨੂੰ ਫਾਇਦਾ ਕਿਉਂ ਹੋਇਆ? ਨੁਕਸਾਨ ਹੀ ਹੋਇਆ। ਸਾਡਾ ਕੱਲ ਟਾਈਮ ਆ ਗਿਆ ਤਾਂ ਅਸੀਂ ਆ 301 ਵਾਲੀ ਕੰਮ ਚੱਕਦੇ ਹਾਂ। 300 ਸਿੱਧਾ ਫਰੀ ਹੋਏਗਾ ਅਗਲੇ ਨੂੰ। 200 ਤਾਂ ਅਸੀਂ ਦਿੰਦੇ ਸੀ, 100 ਹੀ ਫਾਲਤੂ ਦੇਣਾ ਹੈ, ਅਸੀਂ 300 ਫਰੀ ਦੇਵਾਂਗੇ। ਤੇ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ, ਉਹਨਾਂ ਦਾ ਜਿਹੜਾ ਮੈਨੀਫੈਸਟੋ ਆਇਆ ਉਹਦੇ ਵਿੱਚ ਕਿ 1 ਲੱਖ ਰੁਪਈਆ ਹਰ ਗਰੀਬ ਔਰਤ ਨੂੰ ਹਰ ਸਾਲ ਸਰਕਾਰ ਦੇ ਕਰੇਗੀ।
ਹੁਣੇ ਤਾਂ ਕਹਿ ਕੇ ਹਟਿਆ।
ਜਿਸ ਤਰ੍ਹਾਂ ਮਨਰੇਗਾ ਅਸੀਂ ਪੁਗਾ ਕੇ ਦਿਖਾਈ ਹੈ, ਹਰ ਮਜ਼ਦੂਰ ਨੂੰ 100 ਦਿਨ ਨੌਕਰੀ ਮਿਲੀ ਹੈ, ਹਰ ਦਿਹਾੜੀ ਮਿਲਦੀ ਹੈ, ਉਸੇ ਤਰ੍ਹਾਂ ਇਹ ਵੀ ਪੁਗਾ ਕੇ ਦਿਖਾਵਾਂਗੇ ਕਿ ਹਰ ਸਾਲ ਹਰ ਔਰਤ ਨੂੰ ਜਿਹੜੇ ਦਾ ਘਰ ਚਲਾਉਣ ਵਾਸਤੇ ਅਸੀਂ 1 ਲੱਖ ਰੁਪਈਆ ਉਹਨਾਂ ਨੂੰ ਦੇ ਕਰਨਾ। ਮੈਂ ਬੜੀਆਂ ਪਾਪੂਲਰ ਸਕੀਮਾਂ ਸ਼ੁਰੂ ਕੀਤੀਆਂ ਸੀ। ਦਾਲ ਡੋਰਾ ਸਕੀਮ ਸੀ, ਗਰੀਬਾਂ ਦੇ ਘਰਾਂ ਦੀਆਂ ਰਜਿਸਟਰੀਆਂ ਉਹਨਾਂ ਦੇ ਨਾਮ ਅਸੀਂ ਕਰ ਰਹੇ ਸੀ, ਇਹਨਾਂ ਨੇ ਬੰਦ ਕਰ ਦਿੱਤੀਆਂ। ਮੈਂ 3 ਰੁਪਏ ਬਿਜਲੀ ਸਸਤੀ ਕੀਤੀ ਸੀ, ਆਮ ਬੰਦੇ ਦਾ ਬਿੱਲ ਥੋੜਾ ਜਿਹਾ ਆਉਣ ਲੱਗ ਗਿਆ ਸੀ, ਇਹਨਾਂ ਨੇ ਫੇਰ ਉੱਥੇ ਲੈ ਗਏ। ਇਹ ਕਹਿੰਦੇ ਸੀ ਬਿਜਲੀ ਦੇ ਸਮਝੌਤੇ ਰੱਦ ਕਰੋਗੇ, ਲੇਕਿਨ ਸਾਡਾ ਸਮਝੌਤਾ ਰੱਦ ਕਰਿਆ ਹੋਇਆ ਇਹਨਾਂ ਨੇ ਇੱਕ ਕਬਾੜ ਹੋਇਆ ਹੋਇਆ ਥਰਮਲ ਪਲਾਂਟ 1000 ਕਰੋੜ ਚ ਖਰੀਦ ਲਿਆ।
ਆ ਮੋਢਾ ਪਿੱਛੇ ਕਰੋ, ਮੋਢਾ ਪਿੱਛੇ ਕਰੋ ਇੱਕ।
ਮਿਲੀ ਭੁਗਤ ਕਿਹਦੀ ਹੈ? ਮੈਂ ਮੁੱਖ ਮੰਤਰੀ ਜੀ ਤੋਂ ਪੁੱਛਣਾ ਚਾਹੁੰਦਾ। ਅਸੀਂ ਬੇਘਰਿਆਂ ਨੂੰ ਘਰ ਦਿੱਤੇ, ਇਹਨਾਂ ਨੇ ਇੱਥੇ ਘਰ ਬੇਘਰ ਘਰ ਵਾਲਿਆਂ ਦੇ ਘਰ ਢਾਤੇ ਹੈ। ਜਲੰਧਰ ਵਿੱਚ ਹੋਇਆ, ਬੇਘਰਿਆਂ ਦੇ ਘਰ ਤੱਕ ਕਿਆ ਦੇਣੇ। ਪੰਜਾਬੀ ਅਸੀਂ 10ਵੀਂ ਤੱਕ ਲਾਗੂ ਕੀਤੀ, 3 ਮਹੀਨੇ ਦਾ ਮੇਰਾ ਟਾਈਮ ਅੱਜ ਲੋਕ ਯਾਦ ਕਰਦੇ, ਮੈਨੂੰ ਟੈਲੀਫੋਨ ਕਰ ਕਰਕੇ ਕਹਿੰਦੇ ਕਿ ਅਸੀਂ 3 ਮਹੀਨੇ ਬਹੁਤ ਖੁਸ਼ ਰਹੇ। ਇੱਥੇ ਤੱਕ ਕਿ ਦੀਵਾਲੀ ਨੂੰ, ਛੋਟੀ ਜੀ ਗੱਲ ਹੈ, ਦੀਵਾਲੀ ਵਾਲੇ ਦਿਨ ਮੈਂ ਅਨਾਉਂਸ ਕਰਤਾ ਕਿ ਪਟਾਕਿਆਂ ਦੇ, ਖੇਲ ਖਿੱਲਾਂ ਦੇ ਜਿੰਨੇ ਮਰਜ਼ੀ ਫੜੀਆਂ ਲਗਾਓ, ਕੋਈ ਤੁਹਾਨੂੰ ਪੁਲਿਸ ਵਾਲਾ ਨਹੀਂ ਰੋਕੇਗਾ। ਸਭ ਦੀ ਵਧੀਆ ਦੀਵਾਲੀ ਗਈ। ਆ ਐਤਕੀ ਕਿਆ ਹੋਇਆ? ਆ ਰਿੰਕੂ ਔਰ ਇਹਨਾਂ ਦੇ ਬੰਦੇ ਹੀ ਦੀਵਾਲੀ ਦੀਆਂ ਸਾਰਿਆਂ ਨੇ ਇੱਥੇ ਦੇ ਜਿੰਨੇ ਮੰਜੇ ਲੱਗੇ, ਜਿੰਨੀਆਂ ਰੇਹੜੀਆਂ ਲੱਗੀਆਂ, ਜਿੰਨੀਆਂ ਫੜੀਆਂ ਲੱਗੀਆਂ, ਕਿਸੇ ਤੋਂ 5000, ਕਿਸੇ ਤੋਂ 10,000, ਅਗਲੇ ਨੂੰ ਬਚੇ ਕੁਛ ਨਹੀਂ। ਸਾਡੀ ਦੀਵਾਲੀ ਐਸੀ ਦਿਖਾਈ ਹੈ ਵੀ ਕਿਸ ਤਰ੍ਹਾਂ ਪ੍ਰਸ਼ਾਸਨ ਹੋਣਾ ਚਾਹੀਦਾ। 5.5 ਰੁਪਏ ਰੇਤਾ ਵੇਚਿਆ, ਅੱਜ 27 ਰੁਪਏ ਵਿਕ ਰਿਹਾ। ਕਿਉਂ ਮੁੱਖ ਮੰਤਰੀ ਗੌਰ ਨਹੀਂ ਕਰਦਾ? ਮੈਂ ਰੰਗੇ ਹੱਥੀ ਟਰੱਕ ਭਰਦੇ ਫੜਾਏ ਆ, ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ। ਆ ਤੁਸੀਂ ਕਿਤੇ ਚਲੇ ਜਾਓ ਕਿਸੇ ਦਰਿਆ ਪਰ ਰਾਤ ਨੂੰ, ਸਾਰੀ ਰਾਤ ਟਰੱਕ ਭਰੀ ਜਾਂਦੇ ਆ। ਤੇ ਉਹਨੂੰ ਇਹਨਾਂ ਦੇ ਐਮਐਲਏ ਉਹਦੀ ਸਰਪ੍ਰਸਤੀ ਕਰਦੇ ਆ। ਜੂਏ ਦੀ ਇਹਨਾਂ ਦੇ ਸਰਪ੍ਰਸਤੀ ਐਮਐਲਏ ਦੀ ਹੈ। ਇਹ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਨੂੰ ਰੋਲ ਕੇ ਰੱਖਿਆ ਹੋਇਆ, ਉਹ ਅੱਜ ਲੋਕਾਂ ਦੇ ਸਾਹਮਣੇ ਆਇਆ ਤੇ ਆਉਣ ਵਾਲੇ ਦਿਨਾਂ 'ਚ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ। ਮੈਂ ਫੇਰ ਕਹਿਣਾ ਕਿ ਲੋਕ ਦੇਖਣ ਕਿ ਕਿਰਦਾਰ ਵਾਲੇ ਬੰਦੇ ਕੌਣ ਹੈ। ਜਿਨ੍ਹਾਂ ਦਾ ਆਪਣਾ ਸਟੈਂਡ ਕੋਈ ਨਹੀਂ, ਰੋਜ਼ ਬਦਲਦੇ ਆ, ਉਹਨਾਂ ਦੇ ਨਾਲ ਲੋਕ ਸਟੈਂਡ ਨਾ ਲੈਣ। ਇਹੀ ਮੇਰੀ ਲੋਕਾਂ ਨੂੰ ਅਪੀਲ ਹੈ। ਮੈਂ ਇੱਕ ਇੱਥੇ ਵਿਕਾਸ ਕਰਨ ਦੀ ਨੀਤ ਦੇ ਨਾਲ ਆਇਆ ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਮੈਨੂੰ ਸੰਭਾਲਣ ਤੇ ਮੈਨੂੰ ਮੌਕਾ ਦੇਣ। ਧੰਨਵਾਦ।
ਤੁਸੀਂ ਚੰਨੀ ਸਾਹਿਬ ਗੱਲ ਕੀਤੀ ਵੀ people will teach lesson, ਲੋਕੀ ਸਬਕ ਸਿਖਾਉਣਗੇ।
ਚੰਨੀ ਸਾਹਿਬ ਜਿੰਦਾਬਾਦ।
ਇਹ ਤੁਹਾਨੂੰ ਲੱਗਦਾ ਵੀ ਜਿਹੜਾ ਪੰਜਾਬ 13 ਸੀਟਾਂ ਆ, ਇਹਦੀ ਜਿਹੜੀ ਪਰਫਾਰਮੈਂਸ ਆਊਗੀ, ਜਿੱਦਾਂ ਵੀ ਆਊਗੀ, ਕਿਉਂਕਿ ਤੁਸੀਂ ਬਹੁਤਾ ਫੋਕਸ ਵੀ ਪੰਜਾਬ ਗਵਰਨਮੈਂਟ ਦੀ ਵਰਕਿੰਗ ਤੇ ਕੀਤਾ ਰਾਦਰ ਦੈਨ ਵੀ ਨੈਸ਼ਨਲ ਇਲੈਕਸ਼ਨ ਲੜਨਾ ਪਿਆ, ਇਹ ਰੈਫਰੈਂਡਮ ਹੋਊਗਾ ਪੰਜਾਬ ਗਵਰਨਮੈਂਟ ਦੀ ਵਰਕਿੰਗ ਤੇ?
ਦੇਖੋ, ਪੰਜਾਬ ਦੇ ਲੋਕ ਅੱਕ ਚੁੱਕੇ ਆ ਪੰਜਾਬ ਦੀ ਸਰਕਾਰ ਤੋਂ ਤੇ ਪੰਜਾਬ ਦੇ ਲੋਕ ਬਹੁਤ ਦੁਖੀ ਹੈ ਕੇਂਦਰ ਦੀ ਸਰਕਾਰ ਤੋਂ, ਉਹਨਾਂ ਦੀਆਂ ਨੀਤੀਆਂ ਤੋਂ, ਉਹਨਾਂ ਦੀਆਂ ਸੂਬਿਆਂ ਦੇ ਰਾਜ ਖੋਹਣ ਦੀਆਂ ਨੀਤੀਆਂ, ਸੂਬਿਆਂ ਦੇ ਅਧਿਕਾਰ ਖੋਹਣ ਦੀਆਂ ਨੀਤੀਆਂ, ਉਹਨਾਂ ਦੀ ਪੰਜਾਬੀਆਂ ਪ੍ਰਤੀ ਮਾੜੀ ਸੋਚ, ਉਹਨਾਂ ਦੀ ਕਿਸਾਨਾਂ ਪ੍ਰਤੀ ਮਾੜੀ ਸੋਚ, ਇਸ ਤੋਂ ਲੋਕ ਅੱਕ ਚੁੱਕੇ ਔਰ ਤੰਗ ਆ ਚੁੱਕੀ ਹੈ। ਇਸ ਕਰਕੇ ਤੇ ਨਾਲ ਉਹਨਾਂ ਦੇ ਮਿਲਿਆ ਹੋਇਆ ਸਾਡਾ ਮੁੱਖ ਮੰਤਰੀ ਉਹਨਾਂ ਦਾ ਪਿੱਠੂ ਬਣਿਆ ਹੋਇਆ ਹੈ ਤੇ ਇਹਨਾਂ ਦੋਨਾਂ ਸਰਕਾਰਾਂ ਤੋਂ ਲੋਕ ਅੱਜ ਬੁਰੀ ਤਰ੍ਹਾਂ ਤੰਗ ਹੈ ਤੇ ਇਹਨਾਂ ਨੂੰ ਸਬਕ ਸਿਖਾਉਣਗੇ। ਲੋਕ ਤਾਂ ਉਡੀਕ ਕਰ ਰਹੇ ਵੀ ਕਦ ਦਿਨ ਆ ਜਾਏ ਵੋਟਾਂ ਦਾ, ਕਦ ਇਹਨਾਂ ਨੂੰ ਪਤਾ ਲੱਗ ਜੇ ਕਿ ਇਹਨਾਂ ਦੇ ਪੱਲੇ ਕੁਝ ਨਹੀਂ ਹੈ।
ਰੈਫਰੈਂਡਮ ਹੋਊਗਾ ਇਹ ਆਊਟਕਮ ਜਿਹੜੀ
ਇਹ ਟੋਟਲੀ ਇਹ ਰੈਫਰੈਂਡਮ ਹੀ ਹੈ। ਇਸ ਤੋਂ ਬਾਅਦ Bhagwant Mann ਦੀ ਸਰਕਾਰ ਨਹੀਂ ਰਹਿਣੀ।
ਔਨ there performance.
ਭਗਵੰਤ ਮਾਨ ਦੀ ਸਰਕਾਰ 4 ਤਰੀਕ ਤੋਂ ਬਾਅਦ ਇੱਕ ਹਫ਼ਤੇ ਤੱਕ ਹੈ, ਉਸ ਤੋਂ ਬਾਅਦ ਇਹ ਸਰਕਾਰ ਗਿਰ ਜਾਣੀ ਹੈ। ਅੱਜ ਮੈਂ ਤੁਹਾਨੂੰ ਇਹ ਦਾਅਵਾ ਕਰ ਰਿਹਾ ਕਿ ਇੱਕ ਹਫ਼ਤੇ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਇਹ, ਕਿਉਂਕਿ ਲੋਕਾਂ ਨੇ ਐਸਾ ਫਤਵਾ ਦੇਣਾ ਹੈ, ਐਸਾ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ ਕਿ ਇਹ ਸਰਕਾਰ ਰਹਿਣੀ ਨਹੀਂ, ਨਾ ਕਿਸੇ ਨੂੰ ਭਗਵੰਤ ਮਾਨ ਨੇ ਰਹਿਣ ਦੇਣਾ। ਇਹ ਆਪਣੇ ਭਾਰ ਦੇ ਨਾਲ ਆਪ ਸਰਕਾਰ ਗਿਰੇਗੀ।
ਨਹੀਂ, ਇਹ ਆਪਣੇ ਆਪ ਡਿੱਗਣਗੇ ਜਾਂ ਕੋਈ ਸਿੱਟੂਗਾ ਇਹਨਾਂ ਨੂੰ ਪਿੱਛੋਂ?
ਦੇਖੋ ਜੀ, ਸਿੱਟਣ ਵਾਲੇ ਸਿੱਟਣ ਵਾਸਤੇ ਵੀ ਲੱਗੇ ਹੋਏ ਹੈ ਔਰ ਇਹਨਾਂ ਦੇ ਵਿੱਚ ਵੀ ਵਿਕਾਊ ਮਾਲ ਬਹੁਤ ਹੋਇਆ ਹੋਇਆ ਹੈ। ਜਦ ਐਮਪੀ ਦੀ ਟਿਕਟ ਲੈ ਕੇ ਬੰਦਾ ਭੱਜ ਸਕਦਾ ਇਹਨਾਂ ਦੇ ਨਾਲ ਵਾਲਾ, ਜਦ ਇਹਨਾਂ ਦਾ ਐਮਐਲਏ ਜਿਹੜੇ ਨੂੰ ਕੁਝ ਵੀ ਨਹੀਂ, ਨਾ ਟਿਕਟ ਮਿਲੀ ਨਾ ਕੁਝ ਮਿਲਿਆ, ਉਹ ਭੱਜ ਗਿਆ, ਬੀਜੇਪੀ ਚਲੇ ਗਿਆ। ਇੱਥੇ ਦਾ ਹੀ ਕਿਆ ਨਾਮ ਉਹਦਾ, ਜਿਹਦਾ ਨਾਮ ਨਸ਼ਾ ਨਸ਼ਾ ਵਿੱਚ ਹੈ, ਸ਼ੀਤਲ ਅੰਗੁਰਾਲ। ਹਾਂ, ਜਦ ਉਹ ਭੱਜ ਸਕਦਾ ਹੈ ਤਾਂ ਫਿਰ ਬਾਕੀਆਂ ਦਾ ਤੁਸੀਂ ਕਿਆ ਆਸ ਰੱਖਦੇ ਹੋ? ਇਹਨਾਂ ਦਾ ਸਵੇਰੇ ਸ਼ਾਮ ਦੁਪਹਿਰੇ ਰੇਟ ਹੈ ਅਲੱਗ-ਅਲੱਗ। ਇਹ ਰਹਿਣੇ ਰੂਣੇ ਕੋਈ ਨਹੀਂ ਹੈ। ਇਹ ਸਰਕਾਰ ਜਿੱਦਣ ਚੋਣਾਂ ਹੋ ਗਈਆਂ, ਉਸ ਤੋਂ ਇੱਕ ਹਫ਼ਤੇ ਬਾਅਦ ਗਿਰ ਜਾਣੀ ਹੈ।
ਚੰਨੀ ਸਾਹਿਬ, ਵੱਖ-ਵੱਖ ਸੀਟਾਂ ਦੇ ਉੱਤੇ ਮੰਤਰੀ ਲਾਏ ਗਏ ਨੇ। ਜਲੰਧਰ 'ਚ ਵੀ ਹਾਲਾਂਕਿ ਮੰਤਰੀ ਬਿਲੋਂਗ ਕਰਦੇ ਨੇ, ਉਹਨਾਂ ਨੂੰ ਨਾ ਲਾਉਣ ਦਾ ਕਾਰਨ? ਤੇ ਦੂਸਰਾ ਸਵਾਲ, 760 ਦਿਨ ਦੀ ਕਰੀਬ ਸਰਕਾਰ, ਬਲਕਾਰ ਸਿੰਘ ਹੋਰਾਂ ਨੂੰ ਨਾ ਇੱਥੋਂ ਜਲੰਧਰ ਤੋਂ ਸੀਟ ਲੜਾਉਣ ਦਾ।
ਨਹੀਂ, ਮੈਂ ਉਹਨਾਂ ਨੂੰ ਕਿਹਨੂੰ ਨਾਂ ਨਹੀਂ ਲਾਇਆ? ਬਲਕਾਰ ਸਿੰਘ ਨੂੰ ਇਸ ਕਰਕੇ ਨਹੀਂ ਲਗਾਇਆ ਕਿ ਉਹਦਾ ਰਿਪੋਰਟ ਕਾਰਡ ਬਹੁਤ ਮਾੜਾ ਨਿਕਲਿਆ। ਉਹਦੇ ਹਲਕੇ ਦੇ ਵਿੱਚ ਜਿੰਨੇ ਲੋਕਾਂ ਪਰ ਪਰਚੇ ਦਰਜ ਹੋਏ ਹੈ, ਉਹਨੇ ਇੱਥੇ ਦਾ ਲੋਕਲ ਬਾਡੀ ਮੰਤਰੀ ਬਣ ਕੇ ਪੰਜਾਬ ਇੱਥੇ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਬਿਲਕੁਲ ਤਹਿਸ ਨਹਿਸ ਕਰਤੀ ਹੈ। ਕੋਈ ਸਫਾਈ ਨਹੀਂ, ਕੋਈ ਹਰ ਨਕਸ਼ੇ ਵਿੱਚ ਪੈਸੇ ਲਏ ਜਾਂਦੇ ਹੈ, ਹਰ ਕੰਮ ਦੇ ਇੱਥੇ ਕਾਰਪੋਰੇਸ਼ਨ 'ਚ ਪੈਸੇ ਲਏ ਜਾਂਦੇ ਹੈ। ਲੋਕ ਉਹਨੂੰ ਛੇਤੀ ਭਜਾਉਣ ਨੂੰ ਤਿਆਰ ਹੈ, ਇਸ ਕਰਕੇ ਉਹਨੂੰ ਟਿਕਟ ਨਹੀਂ ਦਿੱਤੀ।
760 ਦਿਨ ਦੀ ਸਰਕਾਰ, ਆਪਣਾ ਵਰਕਰ ਸਾਹਮਣੇ ਨਾ ਆਉਣ ਦਾ ਕਾਰਨ ਕੀ ਹੈ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ?
ਯਾਰ, ਇਹ ਤਾਂ 560 ਦਿਨਾਂ ਦੀ, ਸਾਡੀ 111 ਦਿਨ ਦੀ ਲੋਕ ਪਿਆਰ ਕਰਦੇ ਹੈ, ਇਹਨਾਂ ਦੀ 760 ਦਿਨ ਦੀ ਹੈ। ਲੋਕ ਇਹਨਾਂ ਤੋਂ ਅੱਕ ਚੁੱਕੇ ਹੈ, ਲੋਕ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਹੈ। ਜੋ ਇਨਕਲਾਬ ਦਾ ਇਹਨਾਂ ਦਾ ਨਾਰਾ ਸੀ ਉਹ ਉਲਟਾ ਹੋ ਗਿਆ। ਤੁਸੀਂ ਇਹਨਾਂ ਦੀ ਆਈਡੀਓਲੋਜੀ ਦੇਖੋ ਕਿਸ ਤਰ੍ਹਾਂ ਬਦਲੀ ਹੈ। ਇਹ ਹੈਗੇ ਹੈ ਭਗਵੰਤ ਮਾਨ ਹਮੇਸ਼ਾ ਪਿੱਛੇ ਫੋਟੋ ਕਿਹਦੀ ਲਾਉਂਦਾ ਹੈ? ਭਗਤ ਸਿੰਘ ਦੀ ਲਾਉਂਦਾ ਹੈ। ਤੇ ਭਗਤ ਸਿੰਘ ਤਾਂ ਖਾੜਕੂ ਬੰਦਾ ਸੀ ਯਾਰ, ਤੁਸੀਂ ਉੱਥੇ ਅਨਸ਼ਨ ਕਰਨ ਲੱਗੇ ਵੇ ਜਾ ਕੇ, ਫਿਰ ਗਾਂਧੀ ਜੀ ਤੇ ਬੈਠੋ ਨਾ ਜਾ ਕੇ, ਉਲਟ ਜਗ੍ਹਾ ਕਦੇ ਬੈਠਦੇ ਹੋ। ਇਹਨਾਂ ਦੀ ਆਈਡੀਓਲੋਜੀ ਚੇਂਜ ਹੋ ਚੁੱਕੀ ਹੈ। ਇਹ ਨਾ ਇਨਕਲਾਬੀ ਹੈ, ਇਨਕਲਾਬੀ ਦਾ ਇਹਨਾਂ ਨੇ ਨਾਰਾ ਦਿੱਤਾ ਸੀ। ਅਸਲ ਦੇ ਵਿੱਚ ਇੱਕ ਠੱਗਾਂ ਦਾ ਟੋਲਾ ਇਕੱਠਾ ਹੋਇਆ ਹੋਇਆ ਜਿਹੜਾ ਪੰਜਾਬ ਨੂੰ ਲੁੱਟ ਰਿਹਾ ਤੇ ਦਿੱਲੀ ਲੁੱਟ ਕੇ ਲਿਜਾ ਰਹੇ। ਪਾਰਟੀਆਂ ਚੱਲ ਰਹੀਆਂ। ਮੈਂ ਤਾਂ ਸ਼ੁਕਰ ਕਰਦਾ ਯਾਰ ਸਾਡੇ ਜਹਾਜ਼ ਦੇ ਤਾਂ ਪੈਸੇ ਬਚ ਗਏ ਘੱਟ ਤੋਂ ਘੱਟ, ਨਹੀਂ ਤਾਂ ਰੋਜ਼ ਇਹ ਜਹਾਜ਼ ਹੀ ਤੁਰੇ ਰਹਿੰਦਾ ਸੀ ਕੇਜਰੀਵਾਲ ਨੂੰ ਲੈ ਕੇ। ਜਿੰਨੇ ਦਿਨ ਉਹ ਅੰਦਰ ਹੈ ਸਾਡਾ ਤਾਂ 100 ਕਰੋੜ ਰੁਪਈਆ ਬਚ ਜਾਣਾ।
ਅਖੀਰਲਾ ਸਵਾਲ ਹੈ ਕਿ ਕੇਜਰੀਵਾਲ ਹੋਰੀ ਜੇਲ੍ਹ 'ਚ ਨੇ, ਕੱਲ੍ਹ ਸੀਐਮ ਸਾਹਿਬ ਮਿਲ ਕੇ ਆਏ ਨੇ ਤੇ ਗੱਲ ਆਖਦੇ ਨੇ ਕਿ ਇੱਕ ਮੁੱਖ ਮੰਤਰੀ ਨਾਲ ਅੱਤਵਾਦੀਆਂ ਵਾਲਾ ਸਲੂਕ ਹੋ ਰਿਹਾ, ਇਦਾਂ ਹੋਣਾ ਨਹੀਂ ਚਾਹੀਦਾ। ਕਿਵੇਂ ਵੇਖਦੇ ਹੋ ਇਸ ਨੂੰ?
ਮੈਂ ਇਸ ਗੱਲ ਦੀ ਹਮੇਸ਼ਾ ਨਿੰਦਾ ਕਰਦਾ ਕਿ ਜੀ ਧੱਕਾ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਜੇ ਇਹਨਾਂ ਨੂੰ ਲੱਗਦਾ ਕਿ ਮੁੱਖ ਮੰਤਰੀ ਦੇ ਨਾਲ ਧੱਕਾ ਹੋ ਰਿਹਾ ਤਾਂ ਕਿਆ ਮੈਂ ਮੁੱਖ ਮੰਤਰੀ ਨਹੀਂ ਹੈ ਰਿਹਾ? ਮੈਨੂੰ ਕਿੰਨੀ ਵਾਰ ਵਿਜੀਲੈਂਸ ਨੇ ਬਿਨਾਂ ਕਾਰਨ ਤੇ ਬੁਲਾਇਆ। 2 ਸਾਲ 'ਚ ਮੇਰਾ ਕਿਆ ਕੱਢ ਲਿਆ ਇਹਨਾਂ ਨੇ? 2 ਸਾਲ 'ਚ ਕਿੰਨੀ ਵਾਰ ਮੈਨੂੰ ਵਿਜੀਲੈਂਸ ਤੰਗ ਕਰ ਚੁੱਕੀ ਹੈ। ਪਿਛਲੀਆਂ ਚੋਣਾਂ ਆਈਆਂ ਤਾਂ ਵਿਜੀਲੈਂਸ ਆ ਗਈ, ਐਤਕੀ ਚੋਣਾਂ ਆਈਆਂ ਤਾਂ ਇਹਨਾਂ ਨੇ ਇੱਧਰ ਉੱਧਰ ਵਿਜੀਲੈਂਸ ਮੇਰੇ ਘੁਮਾਉਣੀ ਸ਼ੁਰੂ ਕਰਤੀ। 2 ਸਾਲ 'ਚ ਮੇਰਾ ਕਿਆ ਗਲਤ ਕੱਢ ਲਿਆ ਇਹਨਾਂ ਨੇ? 2 ਸਾਲ ਥੋੜੇ ਹੁੰਦੇ ਆ। ਜੇ ਮੈਂ ਕੁਝ ਕਰਿਆ ਸੀ ਤਾਂ ਮੈਨੂੰ ਅੰਦਰ ਦਿੰਦੇ ਫੜ ਕੇ, ਪਰਚਾ ਦਿੰਦੇ ਮੇਰੇ ਤੇ ਹੁਣ ਤੱਕ 2 ਸਾਲ ਦੇ ਵਿੱਚ। ਜਦ ਹੁਣ ਕੇਜਰੀਵਾਲ ਦੇ ਦਿੱਤਾ ਤਾਂ ਚੀਕਾਂ, ਤਾਂ ਕਹਿਣਾ ਜੀ ਸਾਡੇ ਨਾਲ ਧੱਕਾ ਹੋ ਗਿਆ।
ਇਹ ਸਾਡੇ ਨਾਲ ਧੱਕਾ ਕਰਦੇ ਆ, ਸਾਡੇ ਨਾਲ ਦਰੈਤ ਕਰਦੇ, ਸਾਨੂੰ ਡੈਮੋਕ੍ਰੇਸੀ ਖਤਮ ਕਰਤੀ। ਵੀ ਯਾਰ, ਤੁਸੀਂ ਸਾਡੇ ਬੰਦਿਆਂ ਨੂੰ ਫੜ ਫੜ ਕੇ ਇੱਥੇ ਵਿਜੀਲੈਂਸ ਨੇ ਅੰਦਰ ਦਿੱਤਾ ਬਿਨਾਂ ਮਤਲਬ ਤੇ, ਜਦ ਕੋਈ ਧੱਕਾ ਨਹੀਂ ਸੀ। ਕਿਉਂ ਮੈਨੂੰ ਬੁਲਾਉਂਦੇ ਰਹੇ 2 ਸਾਲ? ਇੱਕ ਬੰਦੇ ਦੇ ਨਾਲ ਬੈਠ ਕੇ ਇੰਟਰਵਿਊ ਕਰਤੀ ਵੀ ਇਹਨੇ 2 ਕਰੋੜ ਰੁਪਈਆ ਚੰਨੀ ਦੇ ਭਤੀਜੇ ਨੇ ਮੰਗਿਆ, ਫਿਰ ਉਹਨੂੰ ਉਹਦੇ ਨਾਮ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ ਮੇਰੇ ਭਤੀਜੇ ਤੇ ਅੱਜ ਤੱਕ? ਚੱਕ ਕੇ ਅੰਦਰ ਕਿਉਂ ਨਹੀਂ ਕੀਤਾ ਮੇਰਾ ਭਤੀਜਾ? ਸਿਰਫ ਹਰਾਸਮੈਂਟ ਸਾਡੀ, ਜਿੱਧਰ ਨੂੰ ਜਾਂਦੇ ਆ ਅਸੀਂ ਪੁਲਿਸ ਪਿੱਛੇ ਜਾਂ ਆਲੇ ਦੁਆਲੇ ਫਿਰਦੀ ਹੁੰਦੀ ਹੈ ਇਹਨਾਂ ਦੀ ਸੁੰਘਦੀ ਵੀ ਮੈਂ ਕਿਆ ਕਰਦਾ। ਮੈਂ ਬਾਹਰ ਗਿਆ ਤਾਂ ਬਾਹਰ ਬੰਦੇ ਭੇਜਦੇ, ਪਤਾ ਨਹੀਂ ਕਿੰਨੀਆਂ ਸਟੇਟਾਂ ਦੇ ਵਿੱਚ ਉਹਦੇ ਖਰਚਾ ਕਰਕੇ ਮੇਰੇ ਖਿਲਾਫ ਉਹ ਚੈੱਕ ਕਰਾਇਆ ਕਿ ਮੇਰੀ ਕਿਤੇ ਪ੍ਰਾਪਰਟੀ ਤਾਂ ਨਹੀਂ ਹੈ। ਕੁਝ ਨਹੀਂ ਮਿਲਿਆ ਇਹਨਾਂ ਨੂੰ ਮੇਰੇ ਖਿਲਾਫ।
ਬਟ ਚੰਨੀ ਸਾਹਿਬ, ਨੈਸ਼ਨਲੀ ਕਾਂਗਰਸ ਦਾ ਸਟੈਂਡ ਇਹੀ ਹੈ ਵੀ ਕੇਜਰੀਵਾਲ ਨਾਲ ਧੱਕਾ ਹੋਇਆ।
ਸਾਡੇ ਐਮਐਲਏ, ਸਾਡੇ ਸਾਰੇ ਮੰਤਰੀਆਂ ਦੇ ਵਿੱਚ ਮੈਂ ਆਪਣੀ ਗੱਲ ਕਰਦਾ।
ਨਹੀਂ, ਨੈਸ਼ਨਲੀ ਤੁਹਾਡੀ ਪਾਰਟੀ ਦਾ ਸਟੈਂਡ ਇਹੀ ਹੈ।
ਮੈਂ ਪਹਿਲਾਂ ਕਿਹਾ ਕਿ ਮੈਂ ਇਸ ਬਦਲਾਖੋਰੀ ਦੀ ਨੀਤੀ ਦੇ ਹਮੇਸ਼ਾ ਖਿਲਾਫ ਹਾਂ, ਲੇਕਿਨ ਆਮ ਆਦਮੀ ਪਾਰਟੀ ਇਹ ਤਾਂ ਕਲੀਅਰ ਕਰੇ ਕਿ ਜਦ ਮੇਰੇ ਖਿਲਾਫ ਹੁੰਦਾ ਹੈ ਤਾਂ ਠੀਕ ਹੈ, ਜਦ ਕੇਜਰੀਵਾਲ ਦੇ ਖਿਲਾਫ ਹੋ ਗਿਆ ਤਾਂ ਗਲਤ ਹੈ। ਮੁੱਖ ਮੰਤਰੀ ਤਾਂ ਮੈਂ ਵੀ ਰਿਹਾ, ਚਾਹੇ ਮੈਂ ਥੋੜੇ ਦਿਨ ਰਿਹਾ, ਚਾਹੇ ਮੈਂ ਗਰੀਬ ਹੈ, ਲੇਕਿਨ ਮੁੱਖ ਮੰਤਰੀ ਤਾਂ ਮੈਂ ਵੀ ਰਿਹਾ।
ਚੰਨੀ ਸਾਹਿਬ, ਤੁਸੀਂ 760 ਦਿਨ ਆਮ ਆਦਮੀ ਪਾਰਟੀ ਪੰਜਾਬ ਦੇ ਕਟਘਰੇ 'ਚ ਖੜੇ ਕਰ ਦਿੱਤਾ। ਦਿੱਲੀ 'ਚ ਤਾਂ ਆਮ ਆਦਮੀ ਪਾਰਟੀ ਦੇ ਕਾਂਗਰਸ ਦਾ ਉੱਥੇ ਅਲਾਇੰਸ ਹੈਗਾ, ਕਿੱਦਾਂ ਸਮੀਕਰਨ ਕਿੱਦਾਂ ਸਮੀਕਰਨ ਤੁਸੀਂ ਸੰਭਾਲੋਗੇ?
ਉਹ ਯਾਰ ਸਰ, ਮੇਰੀ ਗੱਲ ਸੁਣੋ, ਉੱਥੇ ਦੇ ਦਿੱਲੀ ਦੇ ਗੁਣ ਗਾਉਂਦੀ ਹੋਣੀ, ਪਰ ਇਹ ਗੱਲ ਤੁਹਾਨੂੰ ਦੱਸਾਂ, ਕੋਈ ਐਲਾਨ ਤਾਂ ਦੱਸੋ ਜਿਹੜਾ ਪੂਰਾ ਹੋ ਗਿਆ। ਇੱਕ ਹੋਇਆ, ਉਹ 26 ਜਨਵਰੀ ਨੂੰ ਕਿਹਾ ਸੀ, ਕਹਿੰਦਾ ਮੇਰੇ ਬੱਚਾ ਹੋ ਰਿਹਾ। ਥੋੜੇ ਦਿਨਾਂ ਬਾਅਦ ਬੱਚਾ ਹੋਇਆ, ਮੈਨੂੰ ਕਹਿੰਦੇ ਜੀ ਵਧਾਈ ਵਧਾਈ ਹੋ ਦੋ ਤੁਸੀਂ ਮੁੱਖ ਮੰਤਰੀ ਜੀ ਨੂੰ। ਮੈਂ ਕਿਹਾ ਬਹੁਤ ਵਧਾਈ ਹੋਵੇ, ਇੱਕ ਐਲਾਨ ਤਾਂ ਪੂਰਾ ਹੋ ਗਿਆ।
ਵਿਕਰਮ ਚੌਧਰੀ ਨੇ ਗੱਲ ਆਖਦੇ ਨੇ ਕਿ ਉਮੀਦ ਕਰਦੇ ਆ ਕਿ ਚਮਕੌਰ ਸਾਹਿਬ ਤੇ ਉਸ ਤੋਂ ਬਾਅਦ ਭਦੌੜ ਤੋਂ ਬਾਅਦ ਜਲੰਧਰ ਆਉਣਾ ਜਾਣ ਉਹਨੂੰ ਕਿਵੇਂ
ਚਲੋ
ਮਾਈਕ ਮਾਈਕ ਚੱਕਿਓ, ਮਾਈਕ ਚੱਕਿਓ, ਮਾਈਕ ਚੱਕਿਓ।
ਇੱਕ ਮਿੰਟ।
ਭਾਜੀ, ਮਾਈਕ, ਭਾਜੀ, ਕੈਮਰਾ ਥੱਲੇ ਕਰ ਲਓ ਮਾੜਾ ਜਿਹਾ।
ਚਲੋ, ਪ੍ਰਮਾਤਮਾ ਤੁਹਾਨੂੰ ਦਿਖਾਏਗਾ ਆਉਣ ਵਾਲੇ ਦਿਨਾਂ 'ਚ ਅਸੀਂ ਸਾਰੇ ਇਕੱਠੇ ਹੋ ਕੇ ਲੜਾਂਗੇ। ਅਜੇ ਤੱਕ
ਮਾਈਕ ਆਪਣਾ।
ਨਹੀਂ, ਹੋਏ ਹੈ ਨਹੀਂ। ਆ ਗਿਆ ਨਾ ਸਾਡੇ ਸ਼ਹਿਰ ਦੀ ਸ਼ਾਨ, ਸਾਡੇ ਆਪੂ ਰਾਜੀ ਨਾਲ ਗੱਲ ਹੋਈ ਆ ਚੋਪੜਾ ਸਾਹਿਬ ਮੇਰੇ ਨਾਲ।
ਸੰਜੂ ਭਾਜੀ, ਸੰਜੂ ਭਾਜੀ, ਸੰਜੂ ਭਾਜੀ, ਸੰਜੂ ਭਾਜੀ, ਸੰਜੂ ਭਾਜੀ, ਸੰਜੂ ਭਾਜੀ।
ਉਹ ਚਲੋ, ਧੰਨਵਾਦ ਸਾਰਿਆਂ ਦਾ।
ਦੇਖ ਸਕਦੇ ਲਗਾਤਾਰ ਜਿਹੜੀਆਂ ਤਸਵੀਰਾਂ ਆਪਣਾ ਸਾਂਝੀਆਂ ਕਰ ਰਹੇ ਹਾਂ। ਸਾਬਕਾ ਚੰਨੀ ਜਿਹੜੇ ਆ ਵਰਕਰਾਂ ਨੂੰ ਮਿਲਦੇ ਹੋਏ ਲਗਾਤਾਰ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਟੋਟਲ ਜਿਹੜੀਆਂ ਨੇ ਲਾਈਵ।
ਦਵਾ ਦਾ ਲੈ ਲਓ।